ਗੱਲਾਂ ਵਿੱਚੋਂ ਗੱਲ। ਗੱਲ ਸੁਣਾਣੀ ਹੈ ਤੁਹਾਨੂੰ ਮੈਂ ਆਪਣੇ ਬਚਪਨ ਦੀ। ਅਸੀਂ ਜਿਹੜੇ ਆ, ਮੈਂ ਤੁਹਾਨੂੰ ਲੜੀਵਾਰ ਇਹ ਵੀ ਸੁਣਾਇਆ ਕਰਾਂਗੀ। ਅਸੀਂ ਜਿਹੜੇ ਆ ਸਿਲਵਰ ਸਪੂਨ ਲੈ ਕੇ ਪੈਦਾ ਨਹੀਂ ਹੋਏ। ਆਜ਼ਾਦੀ ਤੋਂ ਬਾਅਦ ਅਸੀਂ ਪਾਰਟੀਸ਼ਨ ਤੋਂ ਬਾਅਦ ਇੱਧਰ ਆਏ ਤਾਂ ਬਹੁਤ ਗਰੀਬੀ ਸੀ, ਪੂਰਾ ਕੁਛ ਨਹੀਂ ਮਿਲ ਸਕਿਆ ਸੀ, ਗਰੀਬੀ ਸੀ। ਅਤੇ ਪਰ ਬੜੀ ਮੌਜ ਨਾਲ ਖਾਂਦੇ ਸੀ, ਪੀਂਦੇ ਸੀ। ਪਤਾ ਨਹੀਂ ਸੀ ਵੀ ਗਰੀਬੀ ਕੀ ਹੁੰਦੀ ਹੈ ਕਿ ਅਮੀਰੀ ਕੀ ਹੁੰਦੀ ਹੈ। ਖਾਣਾ ਪੀਣਾ ਮਿਲਦਾ ਸੀ, ਓਕੇ ਸੀ। ਮੈਂ ਵੱਡੀ, ਉਸ ਤੋਂ ਬਾਅਦ ਮੇਰੀ ਛੋਟੀ ਭੈਣ, ਉਸ ਤੋਂ ਬਾਅਦ ਉਸ ਤੋਂ ਛੋਟੀ ਤੀਜੇ ਨੰਬਰ ਵਾਲੀ, ਸਭ ਬੱਚੇ ਪੈਦਾ ਹੁੰਦੇ ਗਏ ਤਾਂ ਲੋੜਾਂ ਵੱਧਦੀਆਂ ਗਈਆਂ, ਇਨਕਮ ਸੋਰਸ ਪੂਰੇ ਨਹੀਂ ਸਨ। ਛੇਵੀਂ 'ਚ ਪੜ੍ਹਦੀ ਸਾਂ ਮੈਂ, ਅਜੇ ABC ਸਿੱਖੀ ਸੀ। ਸਾਡੇ ਜ਼ਮਾਨੇ ਦੇ ਵਿੱਚ ਛੇਵੀਂ ਤੋਂ ਲੱਗਦੀ ਸੀ ABC, ਅਜੇ ਸਿੱਖੀ ਸੀ। ਅਤੇ ਮੰਮੀ ਕਹਿੰਦੇ ਗੁਜ਼ਾਰਾ ਨਹੀਂ ਹੋ ਰਿਹਾ ਸੀ ਘਰ ਦਾ। ਡੈਡੀ ਹੋਰੀ ਥੋੜ੍ਹੀ ਬਹੁਤ ਟਿਊਸ਼ਨਾਂ ਕਰਨ ਲੱਗ ਗਏ। ਪੜ੍ਹਨ 'ਚ ਮੈਂ ਹੁਸ਼ਿਆਰ ਸੀ ਅਤੇ ਮੇਰੀ ਮਾਂ ਮੈਨੂੰ ਕਹਿੰਦੀ ਹੈ, ਜੇ ਤੂੰ ਵੀ ਟਿਊਸ਼ਨਾਂ ਕਰਿਆ ਕਰੇ ਤਾਂ। ਡੈਡੀ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਕਿਉਂ ਜੀ, ਬੱਚਿਆਂ ਨੂੰ ਰਹਿਣ ਦਿਓ ਜੀ। ਮੇਰੇ ਮੰਮੀ ਕਹਿੰਦੇ ਨਹੀਂ, ਥੋੜ੍ਹੀ ਹੈਲਪ ਹੋ ਜਾਏਗੀ, ਮੈਨੂੰ ਤਾਂ ਪੜ੍ਹਨਾ ਲਿਖਣਾ ਬਹੁਤਾ ਨਹੀਂ ਆਉਂਦਾ, ਪਰ ਇਹ ਤਾਂ ਅੱਛਾ ਪੜ੍ਹਦੀ ਹੈ। ਚਲੋ ਜੀ, ਮੇਰੇ ਫਾਦਰ ਛੋਟੀਆਂ ਕਲਾਸਾਂ ਜ਼ਿਆਦਾ ਪੜ੍ਹਾਉਂਦੇ ਨਹੀਂ ਸੀਗੇ। ਉਹਨਾਂ ਨੇ ਮੈਨੂੰ ਇੱਕ ਗਰੁੱਪ ਬਣਾ ਦਿੱਤਾ ਛੋਟੀ ਜਮਾਤ ਦਾ, ਟਿਊਸ਼ਨ ਜਿਹੜੇ ਲੋਕ ਚਾਹੁੰਦੇ ਹੁੰਦੇ ਨੇ ਉਹਨਾਂ ਦਾ। ਅਤੇ ਉਹ ਦਿਨ ਸੀ ਜਦੋਂ ਮੈਂ ਆਪਣੇ ਆਪ ਆਪਣਾ ਨਿਰਭਰ ਹੋ ਗਈ। ਨਿਰਭਰ, ਮੈਨੂੰ ਮੇਰੇ ਵਾਸਤੇ ਕੁਝ ਨਹੀਂ ਚਾਹੀਦਾ ਸੀ, ਥੋੜ੍ਹੀ ਹੈਲਪ। ਛੇਵੀਂ 'ਚ ਪੜ੍ਹਦੀ ਸੀ ਅਤੇ ਚੌਥੀ ਵਾਲਿਆਂ ਨੂੰ ਪੜ੍ਹਾ ਲਿਆ, ਸੱਤਵੀਂ 'ਚ ਪੜ੍ਹਦੀ ਸੀ ਪੰਜਵੀਂ ਵਾਲਿਆਂ ਨੂੰ ਪੜ੍ਹਾ ਲਿਆ, ਅੱਠਵੀਂ 'ਚ ਪੜ੍ਹਦੀ ਸੀ ਛੇਵੀਂ ਵਾਲਿਆਂ ਨੂੰ ਪੜ੍ਹਾ ਲਿਆ ਅਤੇ ਆਪਣੇ ਡੈਡੀ ਦੇ ਨਾਲ ਪਰਿਵਾਰ ਚਲਾਉਣ ਦੇ ਵਿੱਚ ਕੀਤੀ ਮਦਦ। ਮੈਂ ਆਪਣੀ ਕਹਾਣੀ ਕੀ ਦੱਸਾਂ, ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ, ਮਿਹਨਤ ਤੋਂ ਨਾ ਡਰੋ। ਪੂਰੇ ਫੋਰਨ ਦੇ ਵਿੱਚ ਵੀ ਬੱਚੇ, ਅਮੀਰਾਂ ਦੇ ਬੱਚੇ ਵੀ ਕੰਮ ਕਰਦੇ ਨੇ। ਪਹਿਲਾਂ ਅਖਬਾਰਾਂ ਵੰਡਦੇ ਹੁੰਦੇ ਸੀ, ਹੋਰ ਕੰਮ ਵੀ ਕਰਦੇ ਨੇ ਜੋ ਜੋ ਉੱਥੇ ਅਲਾਊਡ ਨੇ। ਅਤੇ ਇਸ ਮਿਹਨਤ ਨੂੰ ਕਰਨਾ ਕੋਈ ਵੀ ਸ਼ਰਮ ਵਾਲੀ ਗੱਲ ਨਹੀਂ ਹੈਗੀ। ਅੱਠਵੀਂ ਤੋਂ ਬਾਅਦ ਨੌਵੀਂ, ਦਸਵੀਂ ਕਰ ਲਈ, ਘਰ ਵਿੱਚ ਕੰਮ ਕਰਾਉਣਾ ਮਾਂ ਨਾਲ ਉਹ ਪੂਰਾ।
ਫਿਰ ਘਰ ਦੇ ਕੰਮ ਕਰਨੇ ਪੂਰੇ, ਬਾਹਰ ਬੈਂਕ ਜਾਣਾ, ਬੈਂਕ ਵਿੱਚ ਡੈਡੀ ਨਾਲ ਕੋਈ ਕੰਮ ਕਰਨਾ, ਕਰਾਉਣਾ, ਹੋਰ ਕੁਛ। ਟੱਬਰ ਦੇ ਵਿੱਚ ਬਹੁਤ ਮਿਹਨਤ ਕਰਨੀ ਪੈਂਦੀ ਸੀ ਉਹਨਾਂ ਦਿਨਾਂ ਦੇ ਵਿੱਚ ਵੀ, ਜਦੋਂ ਅਸੀਂ ਸਾਰੇ ਇਕੱਠੇ ਸਾਂ ਅਤੇ ਸਹੂਲਤਾਂ ਬਹੁਤ ਥੋੜ੍ਹੀਆਂ ਸਨ। 11ਵੀਂ ਦੇ ਵਿੱਚ ਮੈਂ ਐਡਮਿਸ਼ਨ ਲਈ ਕਾਲਜ ਅਤੇ ਸਟ੍ਰਾਈਕ ਚੱਲ ਪਈ ਅਤੇ ਮੈਂ ਛੱਡ ਕੇ ਅਤੇ ITI ਆ ਗਈ, ਸਿਲਾਈ ਦਾ ਕੋਰਸ ਕਰ ਲਿਆ। ਮੇਰੀ ਮਾਂ ਨੂੰ ਬਹੁਤ ਸੀ ਕਿ ਸਿਲਾਈ ਸਿੱਖ ਲਵੇ ਤਾਂ ਘੱਟੋ ਘੱਟ ਘਰੇ ਬੱਚਿਆਂ ਦੇ ਕੱਪੜੇ ਯੇ ਵੋ ਸੀਣ ਲੱਗ ਜਾਏਗੀ। ਫਿਰ ਬੰਦੇ ਨੂੰ ਲਾਲਚ ਤਾਂ ਹੋ ਹੀ ਜਾਂਦਾ। ਮੈਨੂੰ ਕਹਿੰਦੇ ਵੀ ਤੂੰ ਹੋਰ ਵੀ ਕਿਸੇ ਦੇ ਸੀ ਦਿਆ ਕਰ। ਉਹ ਜ਼ਮਾਨਾ ਉਹ ਸੀ ਜਦੋਂ ਸੱਚੀ ਮੁੱਚੀ ਕੰਮ ਕਰਨ ਵਿੱਚ ਸ਼ਰਮ ਮੰਨੀ ਜਾਂਦੀ ਸੀ। ਕੀ ਆਖਣਗੇ, ਕੁੜੀ ਕੱਪੜੇ ਸੀਂਦੀ ਹੈ, ਕੀ ਆਖਣਗੇ ਕੁੜੀ। ਪੜ੍ਹੇ ਲਿਖਿਆਂ ਵਾਲਾ ਕੰਮ ਤਾਂ ਫਿਰ ਵੀ ਚੰਗਾ। ਖੈਰ ਜੀ, ਮੈਂ ਆਪਣੇ ਇੱਕ ਟੀਚਰ ਕੋਲ ਗਈ, ਉਹ ਕਹਿਣ ਲੱਗਾ ਵੀ ਬਹੁਤ ਸੋਹਣਾ ਤੁਸੀਂ ਸੂਟ ਪਾਇਆ ਹੋਇਆ। ਮੈਂ ਕਿਹਾ ਜੀ ਕਿੱਥੋਂ ਸਵਾਇਆ? ਮੈਂ ਕਿਹਾ ਜੀ ਮੈਂ ਆਪ ਹੀ ਸੀਂਦੀ ਹਾਂ। ਕਹਿੰਦਾ ਮੇਰੀ ਘਰ ਵਾਲੀ ਦੇ ਵੀ ਸੀ ਦੇ ਬਲਾਊਜ਼। ਮੈਂ ਕਿਹਾ, ਪਹਿਲਾਂ ਮੈਂ ਸ਼ਰਮਾਈ ਵੀ ਪਤਾ ਨਹੀਂ ਵੀ ਘਰ ਕੀ ਕਹਿਣਗੇ, ਲਵਾਂ ਨਾ ਲਵਾਂ, ਪਰ ਮੈਂ ਹੌਸਲੇ ਨਾਲ ਕਹਿ ਦਿੱਤਾ ਵੀ ਦੇ ਦਿਓ, ਸੀ ਦਾਂਗੀ। ਬਲਾਊਜ਼ ਮੈਂ ਕਦੀ ਨਹੀਂ ਸੀ ਸੀਤਾ ਸਿਵਾਏ ਸਿੱਖਣ ਵੇਲੇ। ਮੈਂ ਬਾਜ਼ਾਰ ਗਈ, ਪਹਿਲਾਂ ਆਪਣਾ ਬਲਾਊਜ਼ ਲਿਆਂਦਾ, ਉਹਦਾ ਆਪਣੇ ਨਾਪ ਦਾ ਕੱਟ ਕੇ ਸੀ ਕੇ ਪਹਿਲਾਂ ਪ੍ਰੈਕਟਿਸ ਕੀਤੀ ਵੀ ਠੀਕ ਸੀ ਸਕਾਂਗੀ, ਫਿਰ ਉਸ ਦਾ ਸੀਤਾ। ਤਰਪਾਈ, ਹੁੱਕਾਂ ਲਾਉਣੀਆਂ, ਇਹ ਮੇਰੇ ਵਾਸਤੇ ਬਹੁਤ ਹੀ ਬਰੀਕੀ ਵਾਲੇ ਜਿਹੜੇ ਕੰਮ ਸਨ, ਬਹੁਤ ਹੀ ਸਫਾਈ ਨਾਲ ਕਰਦੀ ਸਾਂ। ਅਤੇ ਮੈਂ ਜਦੋਂ ਉਹਨੂੰ ਜਾ ਕੇ ਦਿੱਤਾ ਤਾਂ ਉਹਨੇ ਮੈਨੂੰ ਪੈਸੇ ਦੇ ਦਿੱਤੇ। ਮੈਨੂੰ ਬੜੀ ਸ਼ਰਮ ਆਈ, ਪੈਸੇ ਨਹੀਂ ਸੀ ਲੈਣੇ ਮੈਂ। ਉਹ ਹੈ ਵੀ ਡੈਡੀ ਦਾ ਦੋਸਤ ਹੀ ਸੀ, ਟੀਚਰ ਸੀ ਡੈਡੀ ਦੇ ਸਕੂਲ ਦੇ ਵਿੱਚ। ਮੈਂ ਕਿਹਾ ਜੀ ਮੈਂ ਪੈਸੇ ਨਹੀਂ ਲੈਣੇ, ਪਰ ਉਹ ਨਾ ਹੀ ਮੰਨਿਆ। ਮੈਂ ਲੈ ਆਈ ਘਰ ਪੈਸੇ ਜਿਵੇਂ ਉਹਨੇ ਦਿੱਤੇ, ਅਤੇ ਮੈਂ ਬੜੇ ਹੀ ਔਖੇ ਹੋ ਕੇ ਘਰ ਦੱਸਿਆ ਕਿ ਮੈਨੂੰ ਪੈਸੇ ਉਹਨਾਂ ਨੇ ਦਿੱਤੇ। ਮੇਰੇ ਡੈਡੀ ਕਹਿੰਦੇ ਪੈਸੇ ਨਹੀਂ ਸੀ ਲੈਣੇ ਬੇਟਾ, ਕੋਈ ਗੱਲ ਨਹੀਂ, ਫਿਰ ਕੀ ਹੋਇਆ ਸੀ ਦਿੱਤਾ ਸੀਗਾ। ਸੋ ਮਿਹਨਤ ਵੀ ਕਰਦੇ ਸਾਂ, ਇੱਜ਼ਤ ਵੀ ਰੱਖਦੇ ਸਾਂ, ਇੱਜ਼ਤ ਦੂਸਰਿਆਂ ਦਾ ਰਿਗਾਰਡ ਵੀ ਰੱਖਦੇ ਸਾਂ। ਇਹ ਸਾਡੇ ਦੇ ਵਿੱਚ ਖੂਬੀ ਜਿਹੜੀ ਸੀ ਸਾਡੇ ਮਾਂ ਬਾਪ ਨੇ ਭਰੀ। ਮਿਹਨਤ ਦਾ ਜਿਹੜਾ ਜਾਮ ਹੈ ਉਹਨਾਂ ਨੇ ਲਗਾਇਆ ਅਤੇ ਅੱਜ ਤੱਕ। ਇਸ ਤੋਂ ਅੱਗੇ ਦੀ ਸਟੋਰੀਜ਼ ਤੁਹਾਨੂੰ ਫੇਰ ਦੱਸਾਂਗੀ। ਅੱਜ ਲਈ ਇੰਨਾ ਹੀ, ਕਿਉਂਕਿ ਬਹੁਤ ਲੰਬੀ ਹੋ ਜਾਂਦੀ ਹੈ ਤਾਂ ਫੇਰ ਆਪਾਂ ਬੋਰ ਹੋ ਜਾਂਦੇ ਹਾਂ। ਤੁਹਾਨੂੰ ਮੈਂ ਰੋਜ਼ ਇਹੋ ਜਿਹੀਆਂ ਸਟੋਰੀਜ਼ ਸੁਣਾਇਆ ਕਰਾਂਗੀ। ਅੱਜ ਲਈ ਇੰਨਾ ਹੀ, ਬਹੁਤ ਸ਼ੁਕਰੀਆ, ਮਿਹਰਬਾਨੀ।